ਆਜ਼ਾਦੀ ਕੈਨੇਡਾ ਆਉਣ ਲਈ ਵੇਚ ਦਿੱਤੀ। ਨਿਸ਼ਾਨ ਵੇਅਰਹਾਊਸ ਦੀ ਨਾਈਟ ਸ਼ਿਫਟ ਖ਼ਤਮ ਕਰਕੇ ਬਰੈਂਪਟਨ ਦੀ ਇੱਕ ਬੇਸਮੈਂਟ ਵਿੱਚ ਪੁੱਜਾ ਤਾਂ ਉਸ ਦਾ ਸਰੀਰ ਥਕਾਵਟ ਨਾਲ ਟੁੱਟ ਰਿਹਾ ਸੀ। ਪਰ ਉਹ ਸਿੱਧਾ ਬਿਸਤਰੇ 'ਤੇ ਨਹੀਂ ਲੇਟ ਸਕਦਾ ਸੀ। ਉਸ ਨੂੰ ਦਸ ਮਿੰਟ ਇੰਤਜ਼ਾਰ ਕਰਨਾ ਪੈਣਾ ਸੀ। ਉਹ ਬੇਸਮੈਂਟ ਦੇ ਇੱਕ ਛੋਟੇ ਜਿਹੇ ਕਮਰੇ ਵਿੱਚ ਦੋ ਜਣੇ ਰਹਿ ਰਹੇ ਸਨ, ਪਰ ਅਸਲ ਵਿੱਚ ਉਹ ਬਿਸਤਰਾ ਸਾਂਝਾ ਕਰਦੇ ਸਨ। ਜਦੋਂ ਨਿਸ਼ਾਨ ਕੰਮ ਤੋਂ ਵਾਪਸ ਆਉਂਦਾ ਤਾਂ ਦੂਜਾ ਮੁੰਡਾ ਨਵਨੀਤ ਆਪਣੀ ਡੇ ਸ਼ਿਫਟ ਲਈ ਤਿਆਰ ਹੋ ਕੇ ਉੱਠਦਾ ਸੀ। ਉਸੇ ਗਰਮ ਬਿਸਤਰੇ 'ਤੇ ਹੁਣ ਨਿਸ਼ਾਨ ਨੇ ਸੌਣਾ ਸੀ। ਇਸ ਨੂੰ ਕੈਨੇਡਾ ਦੇ ਵਿਦਿਆਰਥੀ ਹਾਸੇ ਵਿੱਚ ਹੌਟ ਬੈਡਿੰਗ ਕਹਿੰਦੇ ਹਨ, ਪਰ ਇਹ ਹਾਸਾ ਅਸਲ ਵਿੱਚ ਇੱਕ ਚੀਖ ਸੀ। ਨਿਸ਼ਾਨ ਨੇ ਬੈਗ ਇੱਕ ਪਾਸੇ ਰੱਖਿਆ ਤੇ ਆਪਣੀ ਮਾਂ ਦੀ ਫੋਟੋ ਵੱਲ ਦੇਖਿਆ। ਪੰਜਾਬ ਵਿੱਚ ਉਸ ਦੀ ਮਾਂ ਸਭ ਨੂੰ ਮਾਣ ਨਾਲ ਕਹਿੰਦੀ ਸੀ, "ਮੇਰਾ ਮੁੰਡਾ ਕੈਨੇਡਾ ਵਿੱਚ ਬਹੁਤ ਵੱਡੇ ਬੰਗਲੇ ਵਿੱਚ ਰਹਿੰਦਾ ਹੈ।" ਨਿਸ਼ਾਨ ਨੇ ਕਦੇ ਆਪਣੀ ਮਾਂ ਨੂੰ ਉਸ ਬੇਸਮੈਂਟ ਦੀਆਂ ਸਿੱਲ੍ਹੀਆਂ ਕੰਧਾਂ, ਚੂਹਿਆਂ ਦੀ ਆਵਾਜ਼ ਅਤੇ ਉਸ ਸਾਂਝੇ ਬਿਸਤਰੇ ਬਾਰੇ ਨਹੀਂ ਦੱਸਿਆ ਸੀ। ਲੇਟਣ ਤੋਂ ਪਹਿਲਾਂ ਉਸ ਨੇ ਖਿੜਕੀ ਵਿੱਚੋਂ ਆ ਰਹੀ ਮਾੜੀ ਜਿਹੀ ਧੁੱਪ ਵਿੱਚ ਆਪਣੇ ਸਟਾਰਬਕਸ ਦੇ ਕੱਪ, ਜੋ ਉਸ ਨੇ ਰਸਤੇ ਵਿੱਚ ਕੂੜੇਦਾਨ ਕੋਲੋਂ ਚੁੱਕਿਆ ਸੀ, ਨਾਲ ਇੱਕ ਫੋਟੋ ਖਿੱਚੀ। ਉਸ ਨੇ ਇੰਸਟਾਗ੍ਰਾਮ 'ਤੇ ਸਟੋਰੀ ਪਾਈ। ਸੱਚਾਈ ਇਹ ਸੀ ਕਿ ਉਸ ਕੋਲ ਕੌਫੀ ਖਰੀਦਣ ਦੇ ਪੈਸੇ ਨਹੀਂ ਸਨ। ਉਸ ਨੇ ਰਾਤ ਨੂੰ ਵੇਅਰਹਾਊਸ ਵਿੱਚ ਸਿਰਫ਼ ਬਿਸਕੁਟ ਖਾ ਕੇ ਗੁਜ਼ਾਰਾ ਕੀਤਾ ਸੀ। ਜਿਵੇਂ ਹੀ ਉਸ ਨੇ ਫੋਨ ਰੱਖਿਆ, ਉਸ ਦੀਆਂ ਅੱਖਾਂ ਵਿੱਚੋਂ ਅੱਥਰੂ ਨਿਕਲ ਕੇ ਸਿਰਹਾਣੇ ਵਿੱਚ ਜਜ਼ਬ ਹੋ ਗਏ। ਉਹ ਬਿਸਤਰਾ ਨਵਨੀਤ ਦੀ ਪਰਫਿਊਮ ਦੀ ਖੁਸ਼ਬੂ ਨਾਲ ਭਰਿਆ ਹੋਇਆ ਸੀ, ਪਰ ਨਿਸ਼ਾਨ ਨੂੰ ਉਸ ਵਿੱਚੋਂ ਸਿਰਫ਼ ਆਪਣੀ ਮਜਬੂਰੀ ਦੀ ਗੰਧ ਆ ਰਹੀ ਸੀ। ਉਸ ਨੂੰ ਯਾਦ ਆਇਆ ਕਿ ਕਿਵੇਂ ਪੰਜਾਬ ਵਿੱਚ ਉਸ ਦਾ ਆਪਣਾ ਇੱਕ ਵੱਖਰਾ ਕਮਰਾ ਸੀ, ਆਪਣੀ ਮਰਜ਼ੀ ਦਾ ਬਿਸਤਰਾ ਸੀ, ਜਿੱਥੇ ਉਸ ਕੋਲ ਸਿਰਫ਼ ਅੱਠ ਘੰਟੇ ਸੌਣ ਦਾ ਹੱਕ ਸੀ। ਜੇ ਉਹ ਥੋੜ੍ਹੀ ਦੇਰ ਵੱਧ ਸੌਂ ਜਾਂਦਾ ਤਾਂ ਅਗਲੇ ਮੁੰਡੇ ਦੀ ਸ਼ਿਫਟ ਖਰਾਬ ਹੋ ਜਾਂਦੀ। ਨਿਸ਼ਾਨ ਨੇ ਮਹਿਸੂਸ ਕੀਤਾ ਕਿ ਕੈਨੇਡਾ ਨੇ ਉਸ ਨੂੰ ਡਾਲਰ ਤਾਂ ਦਿੱਤੇ, ਪਰ ਉਸ ਦੀ ਨਿੱਜਤਾ ਅਤੇ ਸਵੈਮਾਨ ਖੋਹ ਲਿਆ। ਉਹ ਹੁਣ ਇੱਕ ਮਸ਼ੀਨ ਬਣ ਚੁੱਕਾ ਸੀ, ਜੋ ਸਿਰਫ਼ ਕੰਮ ਕਰਨ ਅਤੇ ਸੌਣ ਲਈ ਬਣਿਆ ਸੀ। ਉਸ ਨੇ ਅੱਖਾਂ ਮੀਟ ਲਈਆਂ, ਇਹ ਸੋਚ ਕੇ ਕਿ ਸ਼ਾਇਦ ਸੁਪਨੇ ਵਿੱਚ ਉਹ ਉਸ ਆਜ਼ਾਦੀ ਨੂੰ ਦੁਬਾਰਾ ਜੀ ਸਕੇ, ਜੋ ਉਸ ਨੇ ਕੈਨੇਡਾ ਆਉਣ ਲਈ ਵੇਚ ਦਿੱਤੀ ਸੀ।